ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਧੰਨਾ ਜੀ ਦੇ ਜਨਮ ਸਥਾਨ ਬਾਰੇ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ, ਗੁਰਦੁਆਰਾ ਤਪੋਬਨ Dhakki Sahib ਮਕਸੂਦੜਾ, ਜ਼ਿਲ੍ਹਾ ਲੁਧਿਆਣਾ ਵਾਲਿਆਂ ਨੇ ਅਣਥੱਕ ਯਤਨ ਕਰਕੇ ਸਭ ਤੋਂ ਪਹਿਲਾਂ ਸੰਨ 1996 ਵਿੱਚ ਟੱਕ ਲਗਾ ਕੇ ਪਿੰਡ ਧੂਆਂ ਕਲਾਂ ਵਿਖੇ ਗੁਰਦੁਆਰਾ ਸਾਹਿਬ ਅਤੇ ਭਗਤ ਜੀ ਦੇ ਖੂਹ ਦੀ ਕਾਰ ਸੇਵਾ ਪ੍ਰਾਰੰਭ ਕਰਵਾਈ। ਇਹ ਉਹ ਪਾਵਨ ਪਵਿੱਤਰ ਖੂਹ ਹੈ ਜਿੱਥੇ ਪ੍ਰਮਾਤਮਾ ਨੇ ਪ੍ਰਤੱਖ ਪ੍ਰਗਟ ਹੋ ਕੇ ਭਗਤ ਧੰਨਾ ਜੀ ਦਾ ਹਲਟ ਚਲਾਇਆ। ਆਪ ਜੀ ਦੇਖ ਰਹੇ ਹੋ ਭਗਤ ਧੰਨਾ ਜੀ ਦੇ ਖੂਹ ਦੀ ਸੇਵਾ ਕਰਵਾਉਣ ਉਪਰੰਤ ਸਮੂਹ ਸੰਗਤਾਂ ਸਮੇਤ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਤਪੋਬਨ Dhakki Sahib ਵਾਲੇ।
ਮੈਨੂੰ ਰੱਬ ਨੂੰ ਮਿਲਾ ਦੇ ਭਗਤ ਧੰਨਿਆ, ਓ ਮੈਨੂੰ ਰੱਬ ਨੂੰ ਮਿਲਾ ਦੇ ਭਗਤ ਧੰਨਿਆ। ਮੈਨੂੰ ਵੀ ਮਿਲਾ ਦੇ ਭਗਤ ਧੰਨਿਆ, ਮੈਨੂੰ ਰੱਬ ਨੂੰ ਮਿਲਾ ਦੇ ਭਗਤ ਧੰਨਿਆ। ਓ ਮੈਨੂੰ ਪਿਆਰੇ ਜੀ ਤੇਰੇ ਖੂਹ ਤੇ ਰੱਬ ਵਸਦਾ, ਪਿਆਰੇ ਜੀ ਤੇਰੇ ਖੂਹ ਤੇ ਰੱਬ ਵਸਦਾ। ਤੇਰੇ ਖੂਹ ਤੇ ਜੀ ਰੱਬ ਵਸਦਾ, ਤੇਰੇ ਖੂਹ ਤੇ ਜੀ ਰੱਬ ਵਸਦਾ।